ਜਿਹੜਾ ਨਿਕਲੂਗਾ, ਇਹਦਾ ਮਤਲਬ ਉਹ ਸੋਚ ਤੋਂ ਮੁਨਕਰ ਹੈ। ਜਿਹੜਾ ਉਹ ਚੋਂ ਨਿਕਲੂਗਾ ਤੀਲਾ, ਉਹ ਸੋਚ ਤੋਂ ਮੁਨਕਰ ਹੈ, ਜਿਹੜੀ ਦੇਸ਼ ਪੱਖੀ ਸੋਚ ਹੈ, ਜਿਹੜੀ ਕਰਪਸ਼ਨ ਨੂੰ ਖਤਮ ਕਰਨ ਲਈ ਸਿਸਟਮ ਨੂੰ ਬਦਲਣ ਵਾਲੀ ਸੋਚ ਹੈ। ਇਹਦਾ ਮਤਲਬ ਉਹ ਸੋਚ ਦੇ ਨਾਲ ਨਹੀਂ ਚੱਲ ਰਿਹਾ। ਪਾਰਟੀਆਂ ਬਣਦਿਆਂ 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 ਟਾਈਮ, ਭਾਰਤ ਦੇ ਇਤਿਹਾਸ ਦੀ ਸਭ ਤੋਂ ਤੇਜ਼ੀ ਨਾਲ ਉੱਪਰ ਹੈ ਜੇ। ਦਿੱਲੀ 'ਚ ਦੋ ਵਾਰੀ ਸਰਕਾਰ ਹੈ, ਦੂਜੀ ਵਾਰ ਮੁੱਖ ਮੰਤਰੀ ਬਣੇ ਨੇ। ਇੱਕ ਸੂਬੇ ਵਿੱਚ ਮੁੱਖ ਵਿਰੋਧੀ ਧਿਰ ਨੇ, ਚਾਰ ਐਮਪੀ ਤੇ ਤਿੰਨ ਰਾਜ ਸਭਾ ਦੇ। ਕਿਸੇ ਵੀ ਪਾਰਟੀ ਨੇ ਇੰਡੀਆ 'ਚ ਪੰਜ ਸਾਲਾਂ ਦੀ ਕਿਸੇ ਪਾਰਟੀ ਕੋਲ ਇੰਨੀਆਂ ਪ੍ਰਾਪਤੀਆਂ ਨਹੀਂ ਰਹੀਆਂ। ਬਣੀਆਂ ਉੱਭਰ ਗਈਆਂ ਕੇਰਾਂ। ਇੱਕ ਵਾਰੀ ਸਟੂਡੈਂਟਾਂ ਦੀ ਸਰਕਾਰ ਬਣਾ ਲਈ ਸੀ ਅਸਾਮ 'ਚ, ਅਸਮ ਗਣ ਪਰਿਸ਼ਦ ਹੈ ਉਹ ਪਾਰਟੀ ਦਾ ਨਾਮ, ਪਰ ਬਾਅਦ 'ਚ ਇੱਕਦਮ ਖਤਮ। ਕੋਸ਼ਿਸ਼ਾਂ ਤਾਂ ਇਸ ਪਾਰਟੀ ਨੂੰ ਖਤਮ ਕਰਨ ਦੀਆਂ ਵੀ ਹੋਈਆਂ। ਦਿੱਲੀ 'ਚ ਇੱਕ ਸਾਲ ਤਾਈਓ ਨਹੀਂ ਇਲੈਕਸ਼ਨ ਕਰਾਈ ਉਹਨਾਂ ਨੇ ਵੀ ਇਹਨਾਂ ਵਾਲੇ ਜਿਹੜੇ ਐਮਐਲਏ ਨੇ ਉਹਨਾਂ ਨੂੰ ਖਰੀਦ ਲੈਂਦੇ ਹਾਂ, ਆਮ ਘਰਾਂ ਦੇ ਨੇ ਉਹ। ਪਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਇੱਥੋਂ ਇਹ ਸਾਬਤ ਹੋਇਆ ਕਿ ਜਿਹੜੇ ਆਮ ਲੋਕ ਨੇ ਨਾ, ਜਿਹੜੇ ਐਵਰੇਜ ਘਰਾਂ ਨੂੰ ਸੰਬੰਧ ਰੱਖਦੇ ਨੇ ਜਾਂ ਗਰੀਬ ਨੇ, ਉਹ ਵਿਕਾਊ ਨਹੀਂ ਹੁੰਦੇ, ਵਿਕਦੇ ਹੁੰਦੇ ਨੇ ਜਿਹੜੇ ਕਰੋੜਾਂਪਤੀ ਹੁੰਦੇ ਨੇ। ਉਹਨਾਂ ਨੂੰ ਅਗਲੇ ਕਰੋੜਾਂ ਨੂੰ ਅਰਬਾਂ 'ਚ ਬਦਲਣ ਦਾ ਚਾਅ ਹੁੰਦਾ। ਗਰੀਬ ਤਾਂ ਕਹਿੰਦਾ ਪਹਿਲਾਂ ਵੀ ਰੋਟੀ ਆਪ ਹੀ ਖਾਂਦੇ ਸੀ, ਹੁਣ ਵੀ ਆਪ ਹੀ ਖਾਵਾਂਗੇ। ਵਿਕੇ ਨਹੀਂ ਹੈਗੇ ਇੱਕ ਸਾਲ ਉਹ ਐਮਐਲਏ। ਇੱਕੋ ਹੀ ਸੀਗਾ ਉੱਥੇ ਦਿੱਲੀ, ਇੱਕੋ ਹੀ ਸੀਗਾ ਜਿਹੜਾ ਕਿਸੇ ਹੋਰ, ਬਾਕੀ ਸਾਰੇ ਆਮ ਆਮ ਨਾਰਮਲ ਸੀ। ਬਿੰਨੀ ਉਹ ਬੀਜੇਪੀ ਤੋਂ ਆਇਆ ਸੀ, ਉਹਦੇ ਨੇ ਸਿਆਪਾ ਪਾ ਉਹਨੂੰ ਉਹਨੂੰ ਰੁੱਸਣਾ ਵੀ। ਇਹ ਜਿਹੜੇ ਹੁੰਦੇ ਨੇ ਨਾ, ਆਪਣੇ ਕੋਲੇ ਵੀ ਹੁਣ ਵੀਹ ਐਮਐਲਏ ਨੇ, ਵੀਹ ਚੋਂ ਇੱਕੋ ਹੀ ਹੈ ਜਿਹੜਾ ਪਹਿਲਾਂ ਵੀ ਐਮਐਲਏ ਸੀ, ਬਾਕੀ ਸਾਰੇ ਪਹਿਲੀ ਵਾਰ ਵਾਲੇ। ਇੱਕੋ ਹੀ ਸੀ, ਉਹਦੇ ਸਿਆਪਾ ਪਾਤਾ ਜੀ। ਕਿਉਂਕਿ ਇਹਨਾਂ ਨੂੰ ਜਾਣਾ ਵੀ ਆਉਂਦਾ ਹੁੰਦਾ, ਫਿਰ ਆਉਣਾ ਵੀ ਆਉਂਦਾ ਹੁੰਦਾ, ਫਿਰ ਫਿਰ ਜਾਣਾ ਆਉਂਦਾ, ਫਿਰ ਫਿਰ ਆਉਣਾ ਆਉਂਦਾ, ਰੁੱਸਣਾ ਵੀ ਆਉਂਦਾ। ਠੀਕ ਹੈ, ਆਪਾਂ ਤਾਂ ਕੱਲ ਜਾਣਾ ਜਾਣੇ ਆਉਂਦਾ, ਮੁੜ ਕੇ ਅਭਿਮਨਿਊ ਦੇ ਚੱਕਰ ਵੀ ਵਿੱਚ ਤਾਂ ਵੜ ਜਾਣਾ, ਮੁੜ ਕੇ ਉਹ ਆਉਣਾ ਨਹੀਂ ਆਉਂਦਾ ਕਿਤੇ ਇੱਧਰ ਉੱਧਰ ਹੋਰ। ਆਪਾਂ ਤਾਂ ਗਏ। ਤੁਹਾਡੇ ਸਿਦਕ ਦੀ, ਤੁਹਾਡੇ ਹੌਸਲੇ ਦੀ, ਤੁਹਾਡੇ ਮੈਂ ਕਹੂੰਗਾ ਕਿ ਇਰਾਦੇ ਦੀ ਮੈਂ ਦਾਦ ਦਿੰਦਾ, ਤਾਰੀਫ ਕਰਦਾ ਇਸ ਗੱਲ ਦੀ, ਕਿਉਂਕਿ ਮਿਹਣੇ ਮਾਰਨ ਵਾਲੇ ਬਹੁਤ ਹੁੰਦੇ ਆ। ਉਹ ਕੀ ਹੋ ਗਿਆ ਉਹ ਤੁਹਾਡੀ ਪਾਰਟੀ ਨੂੰ, ਉਹ ਕਿਵੇਂ ਝਾੜੂ ਵਾਲਿਆ ਖਿੰਡ ਗਏ ਓਏ, ਇਸ ਤਰ੍ਹਾਂ ਕਹਿਣ ਵਾਲੇ। ਪਰ ਇੱਕ ਗੱਲ ਮੈਂ ਤੁਹਾਨੂੰ ਪਿਆਰ ਨਾਲ ਕਹਿਣਾ ਕਿ ਅੰਨਾ ਹਜ਼ਾਰੇ ਜੀ ਨੇ ਕਿਹਾ ਕਿ ਰਾਜਨੀਤੀ 'ਚ ਜੇ ਕਾਮਯਾਬ ਹੋਣਾ ਤਾਂ ਅਪਮਾਨ ਪੀਣਾ ਸਿੱਖੋ।
ਇਲਜ਼ਾਮ ਲੱਗਣਗੇ, ਅਪਮਾਨ ਹੋਊਗਾ। ਅੰਨਾ ਹਜ਼ਾਰੇ ਜੀ ਨੇ ਇਹ ਗੱਲ ਕਹੀ, kejriwal ਨੇ ਗੱਲ ਲੱਗ ਗੱਲ। ਉਸ ਬੰਦੇ ਦੇ ਮੂੰਹ ਤੇ ਸਿਆਹੀ ਸੁੱਟੀ ਗਈ, ਕਦੇ ਅੱਖਾਂ 'ਚ ਮਿਰਚਾਂ ਪਾ ਗਏ, ਥੱਪੜ ਵੀ ਵੱਜੇ ਨੇ, ਨਾਲੀ ਦਾ ਕੀੜਾ ਕਿਹਾ, ਪਾਕਿਸਤਾਨ ਦਾ ਏਜੰਟ, ਹੋਰ ਪਤਾ ਨਹੀਂ ਕੀ ਕੀ, ਪਰ ਉਹ ਬੰਦਾ ਖੜਾ ਰਿਹਾ। ਜਿਸ ਵੇਲੇ ਅਸੀਂ ਨਵੇਂ ਨਵੇਂ ਜਿੱਤ ਕੇ ਗਏ ਸੀ ਨਾ ਇੱਥੋਂ ਚੌਦਾਂ 'ਚ, ਉਧਰੋਂ ਉਣੰਜਾ ਦਿਨਾਂ ਦੀ ਸਰਕਾਰ ਟੁੱਟ ਗਈ ਸੀ। ਉਸ ਵੇਲੇ ਆਟੋ ਰਿਕਸ਼ਿਆਂ ਵਾਲੇ, ਟੈਕਸੀਆਂ ਵਾਲੇ, ਹੋਟਲ ਦੇ ਵਿੱਚ ਜਿਹੜੇ ਚ ਠਹਿਰਾਇਆ ਹੋਇਆ ਸੀ ਸਾਨੂੰ ਗਵਰਨਮੈਂਟ ਵੱਲੋਂ ਅਸ਼ੋਕਾ ਹੋਟਲ 'ਚ, ਉਹਦੇ ਵੇਟਰ ਨਾਂ ਨਹੀਂ ਲੈਣ ਦਿੰਦੇ ਸੀ kejriwal ਦਾ। ਅਰੇ ਉਸਕਾ ਨਾਮ ਮਤ ਲਓ ਯਾਰ, ਉਹ ਤੋਂ ਭਗੌੜਾ ਹੈ। ਮੈਂ ਕਿਹਾ ਯਾਰ ਐਡੀ ਬੁਰੀ ਹਾਲਤ ਹੈ ਦਿੱਲੀ 'ਚ ਯਾਰ, ਪੰਜਾਬ 'ਚ ਤਾਂ ਬੱਲੇ ਬੱਲੇ ਕਰਾ ਕੇ ਆਇਆ ਹੁਣ।
ਬਸ ਸਟੈਪ ਲਾ ਲਗਾ ਪਹਿਲਾਂ ਮੂੰਹ ਪਤਲਾ
ਪਰ ਉਹ ਬੰਦਾ ਹਟਿਆ ਨਹੀਂ ਜੀ, ਝੁੱਗੀਆਂ ਝੋਪੜੀਆਂ 'ਚ ਗਲੀਆਂ 'ਚ ਫਿਰਦਾ ਹੀ ਰਿਹਾ, ਫਿਰਦਾ ਹੀ ਰਿਹਾ।
ਸੈਂਟਰ ਦਾ
ਕਹਿ ਯਾਰ ਹਾਂ ਯਾਰ ਪਹਿਲਾਂ ਮੈਨੂੰ ਪਤਾ, ਮੈਂ ਤਾਂ ਆਪਦੇ ਵੱਲੋਂ ਕੁਰਬਾਨੀ ਕੀਤੀ ਸੀ ਕਿ ਕੁਰਸੀ ਤੇ ਲੱਤ ਮਾਰੀ ਸੀ ਲੋਕ, ਉਹ ਉਹਨਾਂ ਨੇ ਵਿਰੋਧੀ ਪਾਰਟੀ ਨੇ ਭਗੌੜਾ ਭਗੌੜਾ ਕਹਿਤਾ। ਇੱਕ ਸਾਲ ਬਾਅਦ ਉਹੀ ਬੰਦਾ ਸਤਾਹਠ ਸੀਟਾਂ ਲੈ ਕੇ ਅੱਜ ਦਿੱਲੀ ਦਾ ਮੁੱਖ ਮੰਤਰੀ। ਸੋ ਆਪਣੇ ਜਿਹੜਾ ਵਲੰਟੀਅਰ ਹੈ ਨਾ, ਉਹ ਜਜ਼ਬਾਤੀ ਹੈ। ਮੈਨੂੰ ਉਹਨਾਂ ਪਤਾ ਜਜ਼ਬਾਤੀ ਨੇ, ਇਮੋਸ਼ਨਲ ਨੇ। ਮਤਲਬ ਜੇ ਕੋਈ ਨਾਰਾਜ਼ਗੀ ਹੈ ਘਰੇ ਬਹਿ ਜਾਣਗੇ, ਪਰ ਕਿਸੇ ਹੋਰ ਪਾਰਟੀ 'ਚ ਨਹੀਂ ਜਾਂਦੇ, ਰੁੱਸ ਜਾਣਗੇ। ਬਾਹਲੇ ਲਾਡਲੇ ਹੋ ਨਾ ਤੁਸੀਂ, ਲਾਡਲਾ ਜਵਾਕ ਜਿਹੜਾ ਉਹ ਰੁੱਸਦਾ। ਜਿਹੜਾ ਮਾੜਾ ਸਮਾਂ ਕਹਿੰਦੇ, ਸੰਕਟ ਦਾ ਸਮਾਂ, ਉਹ ਇੱਕ ਕੰਮ ਵਧੀਆ ਕਰ ਦਿੰਦਾ ਹੈ ਕਿ ਵਫਾਦਾਰ ਤੇ ਗੱਦਾਰ ਦੀ ਪਛਾਣ ਕਰਾ। ਜਿਹੜੇ ਮਾੜੇ ਸਮੇਂ 'ਚ ਵੀ ਖੜੇ ਰਹਿਣ ਉਹ ਵਫਾਦਾਰ। ਖੁਸ਼ੀਆਂ ਵੇਲੇ ਤਾਂ ਹਰੇਕ ਆ ਜਾਂਦਾ ਜੀ, ਦੁੱਖਾਂ ਵੇਲੇ ਖੜਦਾ ਜਿਹੜਾ। ਸੋ ਤੁਹਾਡੇ ਤੋਂ ਲੈਣ ਦੀ ਕੋਈ ਲੋੜ ਨਹੀਂ। ਤੁਸੀਂ ਇਸ ਅੱਗ ਦੇ ਵਿੱਚੋਂ ਜਦੋਂ ਪਾਰਟੀ 'ਚ ਦਿੱਕਤਾਂ ਆਈਆਂ, ਤੁਸੀਂ ਖੜੇ ਰਹੇ। ਅੱਜ ਮੈਂ ਕਹਿ ਸਕਦਾ ਕਿ ਤੁਸੀਂ ਜਮਾਂ ਸ਼ੁੱਧ ਸੋਨਾ ਹੈ, ਸਾਰੀਆਂ ਭੱਠੀਆਂ ਦੇ ਵਿੱਚ ਤੁਸੀਂ ਲੰਘ ਕੇ ਹੁਣ ਇਸ ਵਕਤ ਸੋਨੇ ਵਾਂਗੂ ਚਮਕਣ ਦਾ ਟਾਈਮ ਹੁਣ ਆਪਣਾ ਆ ਗਿਆ। ਤੁਸੀਂ ਮੈਨੂੰ ਦੇਖੋ, ਤੁਸੀਂ ਮੇਰੇ ਤੇ ਕਿੰਨੇ ਕਿੰਨੇ ਇਲਜ਼ਾਮ ਲਾਉਂਦੇ ਨੇ। ਆ ਹੁਣੀ ਕਹਿੰਦੇ ਕਿ ਤਿੰਨ ਹਜ਼ਾਰ ਕਰੋੜ ਰੁਪਈਆ ਖਾ ਗਿਆ ਜੀ ਬਾਹਰਲੇ ਮੁਲਕਾਂ ਦਾ। ਉਹ ਮੈਂ ਕਿਹਾ ਮੈਂ ਮੈਂ ਕਿਹਾ ਵੀ ਜਿਹੜੇ ਬੰਦੇ ਨੇ ਕਿਹਾ ਲੈ ਪੰਦਰਾਂ ਸੌ ਕਰੋੜ ਉਹਦਾ ਮੈਨੂੰ ਦਿਖਾ ਦੇ ਕਿੱਥੇ, ਲੱਭ ਕੇ ਤਾਂ ਦੇ ਦਿਓ। ਉਹ ਗੱਲ ਹੈ ਨਾ, ਕਿਸੇ ਦੇ ਘਰੇ ਚੋਰ ਆ ਗਏ, ਚੋਰਾਂ ਨੇ ਲਾਈਟ ਲਾ ਲਈ ਰਾਤ ਨੂੰ, ਕੁਛ ਨਹੀਂ ਪਾਇਆ ਅੱਧੇ ਪੌਣੇ ਘੰਟੇ। ਉਹ ਇਹਨਾਂ ਨੂੰ ਖੜਕਾ ਖੁੜਕਾ ਹੋਇਆ, ਕੋਈ ਭਾਂਡਾ ਡਿੱਗ ਪਿਆ ਹੋਣਾ। ਉਹ ਘਰ ਦਾ ਮਾਲਕ ਉੱਠ ਕੇ ਉਹਨੂੰ ਦੇਖਿਆ ਚੋਰ ਨੇ। ਉਹ ਕਹਿੰਦਾ ਬਾਈ ਮੈਨੂੰ ਇੱਥੋਂ ਦੇਣੋਂ ਨਹੀਂ ਆਉਂਦਾ ਕੁਝ ਯਾਰ। ਕਹਿੰਦਾ ਜੇ ਕੋਈ ਗਿਆ ਆਪਣਾ ਤੋਂ ਉੱਧਰ ਵੀ ਲੈ ਕੇ ਦੂਜੀ ਉਧਰਲੇ ਪਾਸੇ ਸੋਚਿਆ, ਕਹਿੰਦਾ ਉਹ ਵੀ ਲਾ ਲਓ। ਕਹਿੰਦਾ ਯਾਰ।
ਇਸ ਤਰ੍ਹਾਂ ਦਾ kejriwal ਖਾ ਗਿਆ ਪਤਾ ਨਹੀਂ ਕਿੰਨੇ ਹਜ਼ਾਰ ਕਰੋੜ, ਉਹ ਉੱਥੇ ਭੱਤਾ ਚੰਦਾ ਮੰਗਦੇ ਫਿਰਦੇ ਨੇ ਇਸ ਪਾਰਟੀ ਨੂੰ। ਪਹਿਲੀ ਵਾਰ ਹੈ ਕਿ ਕਿਸੇ ਪਾਰਟੀ ਦੀ ਸਰਕਾਰ ਵੀ ਹੋਵੇ ਤੇ ਉਹ ਪਾਰਟੀ ਲੋਕਾਂ ਤੋਂ ਚੰਦਾ ਵੀ ਲੈਂਦੀ ਹੋਵੇ। ਸਰਕਾਰ ਬਣਾ ਕੇ ਚੰਦਿਆਂ ਦੀ ਕੀ ਲੋੜ ਪੈਂਦੀ ਹੈ? ਪਰ ਉਹ ਨਹੀਂ ਹੋਣ ਦਿੰਦਾ ਨਾ। ਉਹ ਉਹ ਵੱਡੇ ਧਨਾਢਾਂ ਤੋਂ ਫੰਡ ਲੈਂਦਾ, ਜੇ ਲਊਗਾ ਤਾਂ ਉਹ ਆਪਦੇ ਹਿਸਾਬ ਨਾਲ ਕਾਨੂੰਨ ਬਦਲਾਉਣਗੇ। arvind kejriwal ਦਾ ਆਪਣਾ ਬੇਟਾ ਡੇਢ ਘੰਟਾ ਗੱਡੀ ਚਲਾ ਕੇ ਕਾਲਜ ਪੜ੍ਹਨ ਜਾਂਦਾ ਜੀ, ਡੇਢ ਘੰਟਾ ਜਮਨਾ ਪਾਰ। ਤੇ ਜੇ ਮੁੱਖ ਮੰਤਰੀ ਚਾਹਵੇ ਘਰ ਦੇ ਨਾਲ ਲੱਗਵਾਂ ਕਾਲਜ ਹੈ ਜੀ ਪ੍ਰਾਈਵੇਟ, ਉਹ ਜੋ ਕਰਾ ਦੂਗਾ ਦਾਖਲਾ। ਪਰ ਉਹ ਕਹਿੰਦਾ ਜਿੱਦੇ ਮੈਂ ਕਰਾਤਾ ਅਗਲੇ ਦਿਨ ਹੀ ਕਾਲਜ ਵਾਲੇ ਕਹਿਣਗੇ ਲਓ ਜੀ ਹੁਣ ਫੀਸ ਵਧਾ ਲਈਏ ਫਿਰ ਥੋੜ੍ਹੀ ਜਿਹੀ, ਤੇ ਫਿਰ ਮੈਂ ਕਿਵੇਂ ਰੋਕੂਗਾ ਉਹਨੂੰ, ਮੈਂ ਕਾਣਾ ਹੋ ਜਾਊਗਾ ਉਦੋਂ ਤੱਕ, ਠੀਕ ਹੈ ਨਾ। ਸਿਸੋਦੀਆ ਦਾ ਬੇਟਾ ਡੇਢ ਡੇਢ ਘੰਟਾ ਡਰਾਈਵ ਕਰਕੇ ਇੱਧਰ ਨੂੰ ਆਉਂਦਾ, ਜਿਹਦੇ ਅੰਡਰ ਸਾਰੇ school ਦਿੱਲੀ ਦੇ ਪ੍ਰਾਈਵੇਟ ਸਕੂਲਾਂ ਨੂੰ ਇੱਕ ਰੁਪਿਆ ਫੀਸ ਨਹੀਂ ਵਧਾਉਣ ਦਿੱਤੀ ਉਹਨੇ, ਕਿਉਂਕਿ ਉਹਨੇ ਆਪ ਉਹਨਾਂ ਤੋਂ ਕੋਈ ਗਲਤ ਨਹੀਂ ਕੰਮ ਕਰਾਇਆ। ਆਹ ਫਰਕ ਹੈ। ਸੋ ਤੁਸੀਂ ਉਸ ਵੇਲੇ ਸਤਾਰਾਂ ਚ ਤੁਸੀਂ ਸਾਰਿਆਂ ਨੇ ਕਿਹਾ ਚਲੋ ਕੋਈ ਨਹੀਂ ਜੀ, ਪਾਰਟੀ ਨੇ ਫੈਸਲਾ ਕਰਤਾ, ਸਾਨੂੰ ਐਮਐਲਏ ਕੈਂਡੀਡੇਟ ਦਿੱਤਾ, ਅਸੀਂ ਨਾਲ ਚੱਲਾਂਗੇ। ਪਰ ਉਹ ਨਹੀਂ ਨਾਲ ਚੱਲਿਆ, ਇਹ ਤੁਹਾਡਾ ਤਾਂ ਕਸੂਰ ਨਹੀਂ ਕੋਈ। ਉਹਨੇ ਵੀ ਅੱਜ ਬਿਆਨ ਦਿੱਤਾ ਇੱਕ, ਉਹ ਕਹਿੰਦਾ bhagwant mann ਬਾਦਲਾਂ ਦਾ ਰਿਕਾਰਡ ਤੋੜ ਗਿਆ ਲੁੱਟ ਚ।
ਮੈਂ
ਰੂਪੇ ਵੀ ਫਿਰ ਦੇਖ ਲਓ ਕਿੰਨੇ ਭੇਟ ਹੋਏ ਨੇ।
ਮੈਨੂੰ ਦਿਖਾ ਤਾਂ ਦਿਓ ਮੇਰੀਆਂ ਬੱਸਾਂ ਕਿੱਥੇ ਨੇ ਯਾਰ,
ਥੱਲੇ ਕਮੈਂਟ ਦੇਖੋ ਜੀ, ਥੱਲੇ ਕਮੈਂਟ, ਥੱਲੇ ਕਮੈਂਟ ਦੇਖੋ।
ਹੈ
ਲੋਕਾਂ ਨੇ ਗਾਲਾਂ ਦੇ ਹਾਰ ਪਾਉਣ ਵੀ
ਯਾਰ ਮੇਰੀਆਂ ਬੱਸਾਂ ਦਾ ਦਿਖਾ ਦਿਓ ਮੈਨੂੰ, ਕਿੱਥੇ ਚੱਲਦੀਆਂ ਮੇਰੀਆਂ ਔਰਬਿਟ, ਮੇਰੇ ਰੇਤੇ ਦੀਆਂ ਖੱਡਾਂ ਦਾ ਮੈਨੂੰ ਹਿਸਾਬ ਤਾਂ ਦਿਓ ਕੋਈ, ਮੇਰੇ ਹੋਟਲ ਦਾ ਦਿਖਾ ਦਿਓ ਸੈਵਨ ਸਟਾਰ ਕਿੱਥੇ ਨੇ,
ਆਮ ਪਾਰਟੀ ਵਾਲੇ ਪਾਸ ਵਾਲੇ
ਆਪ
ਧਰਤੀ ਦੀ ਹੋਣੇ ਜਾਂ ਮੈਂ ਤਹਾਂ ਲੈ ਗਿਆ ਕਿਤੇ ਪਰਲੋਕ ਚ।
ਆਪ ਉਹਨੂੰ ਗੱਲ ਨਹੀਂ ਆਈ ਜੀ। ਮੈਂ ਉਹਨੂੰ ਆਖਿਆ ਸੀ ਮੈਂ ਸਾਢੇ ਸੱਤ ਲੱਖ ਦਿੱਤਾ ਪਿਆ, ਤੁਸੀਂ ਵੋਟ ਪਾਈ ਆ, ਤੇ ਉਦੋਂ ਗੱਲ ਨਹੀਂ ਆਈ। ਕਹਿੰਦਾ ਲੋਕ ਤਾਂ ਕਹਿੰਦੇ ਆ।
ਤੂੰ ਵੀ ਲੋਕਾਂ ਜੀ ਕਹਿ, ਤੂੰ ਵੀ ਭੌਂਕੀ ਜਾ।
ਆਉਂਦਾ ਨਹੀਂ ਜੀ ਆਪਦੇ ਗੱਲ ਫਿਰ।
ਉਹੀ ਹੈ ਨਾ ਉਹ ਇਹ
ਪੰਜਾਹ ਹਜ਼ਾਰ ਰੁਪਏ ਇੱਕ ਪਿੰਡ ਚੋਂ ਫੰਡ ਗਿਆ ਹੋਇਆ ਜੀ, ਕਿੰਨੇ ਪਿੰਡ ਨੇ? ਸੱਤਰ ਪਿੰਡ ਨੇ। ਕੋਈ ਹਿਸਾਬ ਨਹੀਂ ਦਿੱਤਾ, ਅਸੀਂ ਦਿੱਤੇ ਨੇ,
ਪਤਾ ਕੀ
ਤਾਜੋ ਤਾਜੋ ਪਿੰਡ ਚੋਂ ਮੈਂ ਉਹਨੂੰ ਪਝੱਤਰ ਹਜ਼ਾਰ ਦਵਾਇਆ ਪਿੰਡ, ਮੈਂ ਦਵਾਇਆ ਖੁਦ ਪੈਸੇ।
ਅਸੀਂ ਦਿੱਤੇ ਨੇ ਜੀ। ਸਾਰਿਆਂ ਨੇ ਦਿੱਤੇ ਨੇ।
ਕੋਈ ਨਹੀਂ, ਚਲੋ ਉਹ ਕੋਈ ਗੱਲ ਨਹੀਂ।
ਰਾਤ ਨੂੰ ਗਿਆਰਾਂ ਵਜੇ ਆਉਂਦਾ ਹੁੰਦਾ ਸੀਗਾ।
ਪਤਾ ਕੀ ਹੈ, ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ ਹੁੰਦੀ,
ਚੱਲ ਮੈਂ ਫੇਰ ਕਰਾਂ bhagwant mann ਦੇ।
ਤੇ ਉਹਨਾਂ ਨੂੰ ਵੀ ਪਤਾ ਲੱਗ ਜੂਗਾ ਕਿ ਭਾਈ ਸੰਗਠਨ ਸੰਗਠਨ ਹੁੰਦਾ, ਪਾਰਟੀ ਵੱਡੀ ਹੁੰਦੀ ਹੈ ਜੀ, ਵਿਅਕਤੀ ਵੱਡਾ ਨਹੀਂ ਹੁੰਦਾ। ਉਹ ਉਹ ਬੰਦੇ ਨਾਰਾਜ਼ ਨੇ ਜਿਨ੍ਹਾਂ ਨੇ ਮੈਨੂੰ ਦਿੱਤਾ ਸੀ ਇਹ, ਜਿਹੜੇ ਬੇਰੁਜ਼ਗਾਰ ਲਾਈਨਮੈਨ, ਉਹ ਯੂਨੀਅਨ ਦਾ ਪ੍ਰਧਾਨ ਸੀ। ਉਹ ਕਹਿੰਦਾ ਯਾਰ, ਮੈਂ ਕਿਹਾ ਬਈ ਕਿਵੇਂ? ਕਹਿੰਦਾ ਯਾਰ ਮਾਫੀ ਚਾਹੁੰਦੇ ਬਾਈ ਯਾਰ, ਸਾਤੋਂ ਗਲਤ ਬੰਦਾ ਦਿੱਤਾ। ਮੈਂ ਕਿਹਾ ਦੇਖ ਲਓ ਯਾਰ, ਮੈਂ ਚਾਹੁੰਦਾ ਸੀ ਯਾਰ ਬੇਰੁਜ਼ਗਾਰ ਜਿਹੜੇ ਕੁੱਟ ਖਾ ਕੇ ਗਏ ਨੇ ਸਾਰੇ ਮੁਲਕ punjab ਦੇ ਵਿੱਚ, ਜਿਹੜੇ ਕੁੱਟ ਖਾਂਦੇ ਨੇ, ਇਹ ਉਹਨਾਂ ਦਾ ਐਮਐਲਏ ਹੈ।
maan ਸਾਹਿਬ, ਉਹਦੇ ਡੈਡੀ ਡਰਾਈਵਰ ਲੱਗੇ ਹੋਏ ਨੇ ਜੀ ਰੋਡ ਦੇ ਵਿੱਚ।
ਇਹ
ਮੈਂ ਉੱਥੇ ਟਰਾਂਸਫਾਰਮਰ ਲੈਣ ਚਲਿਆ ਗਿਆ, ਤੇ ਉਹ ਜਾਣੀ ਕ੍ਰਾਂਤੀ ਵਾਲੀਆਂ ਗੱਲਾਂ ਕਰਦੇ ਸੀਗੇ ਜਿਹੜੀਆਂ, ਮੈਂ ਉਹਨਾਂ ਨੂੰ ਉਹ ਚੈਨ ਕੁੱਪੀ ਵਾਲੇ ਕਹਿੰਦੇ ਵੀ ਸਾਡਾ ਦੋ ਸੌ ਰੁਪਏ ਬਣਦਾ ਹੁੰਦਾ ਹੈ ਟਰਾਂਸਫਾਰਮ ਬਣਾਉਣ ਦਾ। ਮੈਂ ਉਹਦੇ ਡੈਡੀ ਦੀ ਮੈਂ ਉਹਨੂੰ ਲਾਇਆ ਜੀ ਐ ਕਰਕੇ ਵੀ ਹਲਕਾ ਭਦੌੜ ਦਾ ਮੈਂ ਵੀ ਆਮ ਆਦਮੀ ਪਾਰਟੀ ਦੇ ਨਾਲ ਤੁਰਿਆ ਹੋਇਆ ਬੰਦਾ, ਤੇ ਵੀ ਇੱਥੇ ਐ ਕਰਕੇ ਵੀ ਪੈਸੇ ਦੀ ਮੰਗ ਹੁੰਦੀ ਹੈ। ਉਹ ਕਹਿੰਦੇ ਮਾੜਾ ਮੋਟਾ ਚੱਲਦਾ ਹੀ ਹੁੰਦਾ ਹੈ। ਮੈਂ ਟਰਾਂਸਫਾਰਮ ਲੈਣ ਗਿਆ ਸੀਗਾ ਆਪਦਾ, ਜਿਹੜਾ ਮੈਂ ਦਸ ਹਜ਼ਾਰ ਆਪਦੀ ਜੇਬ ਦੇ ਵਿੱਚੋਂ ਮੈਂ ਪੈਸੇ ਖਰਚ ਕਰਿਆ ਆ, ਸਾਰੇ ਮੁੰਡਿਆਂ ਨੂੰ ਪਤਾ ਹੈ ਵੀ ਅਸੀਂ ਸਾਰੇ ਫੰਡ ਫੁੰਡ ਜਿੰਨੇ ਆ ਸਭ ਅਸੀਂ ਪਾਰਟੀ ਦੇ ਆਪਦੇ ਜੇਬ ਤੋਂ ਚਲਾਏ ਆ।
ਨਹੀਂ ਨਹੀਂ ਨਹੀਂ, ਇਸ ਗੱਲ। ਸੋ ਹੁਣ ਮੈਨੂੰ ਤਾਂ ਇਹ ਵੀ ਖਬਰਾਂ ਆਈਆਂ ਨੇ ਕਿ ਫਰੀਦਕੋਟ ਤੋਂ ਪੈਰ ਖਿੱਚ ਰਹੇ ਨੇ ਮਾਸਟਰ ਜੀ। ਓਕੇ, ਇੱਕ ਹੋਰ ਵੀ ਪੰਗਾ ਨਾ, ਹੋਰ ਵੀ ਪੰਗਾ ਇੱਕ।
ਮਾਫੀਆ ਹੀ ਮੰਗੀ ਜਾਂਦੇ ਨੇ।
ਜਦੋਂ ਖਹਿਰਾ ਸਾਹਿਬ ਨੇ ਤੇ ਉਸੇ ਦਿਨ ਹੀ ਐਮਐਲਏ ਸ਼ਿਪ ਖਤਮ ਹੋ ਜੂਗੀ, ਕਿਉਂਕਿ ਉਹ ਕਿਸੇ ਹੋਰ ਚੋਣ ਨਿਸ਼ਾਨ ਤੋਂ ਲੜਨਗੇ। ਚੋਣ ਨਿਸ਼ਾਨ ਬਣੇ ਹੋਏ ਨੇ, ਉਹ ਚੋਣ ਨਿਸ਼ਾਨ ਨਹੀਂ ਹੈਗਾ ਉਹਨਾਂ ਕੋਲੇ।
ਉਹ ਲੜ ਨਹੀਂ ਸਕਦੇ। ਹਾਂ, ਸਹੀ ਹੈ।
ਸਿਮਰਜੀਤ ਬੈਂਸ ਖੜਾ ਹੋ ਸਕਦਾ ਹੈ, ਉਹਨੂੰ ਅਸਤੀਫਾ ਦੇਣ ਦੀ ਲੋੜ ਨਹੀਂ ਹੈ ਕਿ ਐਮਐਲਏ ਤੋਂ। ਉਸੇ ਤੇ ਹੀ ਬਣਿਆ ਸੀ, ਉਹੀ ਉਸੇ ਤੇ ਲੜੂਗਾ। ਇੱਧਰ ਚੋਣ ਨਿਸ਼ਾਨ ਹੋਰ ਹੈ। ਔਰ ਇੱਕ ਹੋਰ ਸਿਆਪਾ ਹੈ,
ਹਾਥੀ ਤੇ ਲੜਦੇ ਜੀ, ਹਾਥੀ ਤੇ।
ਹਾਂ, ਠੀਕ ਹੈ।
ਨਹੀਂ ਇੱਕ ਹੋਰ ਸਿਆਪਾ ਹੈ, ਦੋਨਾਂ ਨੂੰ ਚੋਣ ਨਿਸ਼ਾਨ ਵੀ ਨਹੀਂ ਇੱਕ ਮਿਲ ਰਿਹਾ ਔਰ ਮਿਲੂ।
ਨਹੀਂ ਮਿਲਦਾ।